ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਆ ਮੇਰੀ ਗੱਲਬਾਤ ਹੋ ਰਹੀ ਹੈ ਇਹ ਬਬਲੀ ਕੋਰ ਹਨਾ ਤੇ ਹੀ ਨਾਮ ਹੈ ਨਾ ਤੁਹਾਡਾ ਹਾਂਜੀ ਬਬਲੀ ਹਾਂ ਬਬਲਦੀਪ ਕੋਰ ਸੋਰੀ ਸੋਰੀ ਹਾਂ ਬਬਲਦੀਪ ਕੋਰ ਤੇ ਵਾਈਫ ਆਫ ਉਹ ਥੋੜਾ ਦੱਸਿਓ ਮੈਨੂੰ ਉਹ ਮੇਰੇ ਕੋਲ ਐਫ ਆਈ ਆਰ ਆਈ ਹੋਈ ਹੈ ਜਗਮਉਨ ਸਿੰਘ ਅਟਟਟ ਜਗਮਉਨ ਸਿੰਘ ਠੀਕ ਹੈ ਤੇ ਤੁਹਾਡੀ ਐਫ ਆਈ ਆਰ ਆਈ ਸੀ ਕੇਸ ਆਇਆ ਸੀ ਮੇਰੇ ਕੋਲੇ ਤੇ ਕੀ ਤੁਹਾਡਾ ਹਸਬੰਦ ਨਾਲ ਤੁਹਾਡਾ ਕੋਈ ਡਿਸਪਿਊਟ ਚੱਲ ਰਿਹਾ ਕਿਸੇ ਮੈਟਰ ਦਿੱਤੀ ਸੀ ਜੀ ਐਪਲੀਕੇਸ਼ਨ ਤੋਂ ਬਾਅਦ ਮੇਰੇ ਸਾਰੇ ਪਰਿਵਾਰ ਮੇਰੇ ਬਹੁਤ ਜ਼ਿਆਦਾ ਖਲਾਫ ਠਹਿ ਗਏ ਫਿਰ ਮੈਂ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਸਮਝਾਇਆ ਵੀ ਐਫਆਈਆਰ ਐਫਆਈਆਰ ਦੇਣੀ ਪਊਗੀ ਫੇਰ ਹੀ ਉਹ ਥੋੜਾ ਬਹੁਤ ਕੰਟਰੋਲ 'ਚ ਹੋਣਗੇ ਦਬਣਗੇ ਫਿਰ ਮੈਂ ਐਫਆਈਆਰ ਕਰਵਾਈ ਸੀ ਅੱਛਾ ਅੱਛਾ ਇਹ ਤੁਹਾਡਾ ਕੇਸ ਨਾ ਜਿਹੜੇ ਮੇਰੇ ਕੋਲ ਆਇਆ ਹੋਇਆ ਹੈ ਇਹ ਤੇ ਇਸ ਕੇਸ ਵਿੱਚ ਇੱਕ ਮੇਰੇ ਤੇ ਦੇਜ ਦਾ ਪ੍ਰਤਾਪ ਪ੍ਰਤਾਪ ਨਹੀਂਿਤ ਕਰਦੇ ਆ ਨਾ ਮੈਨੂੰ ਇੱਕ ਬੱਚੇ ਦੀ ਕਹਿੰਦੇ ਇਹ ਵੀ ਬੱਚਾ ਹੋਵੇ ਮੈਂ ਅੱਗੇ ਪੜਨਾ ਚਾਹੁੰਦੀ ਐ ਤੇ ਮੈਨੂੰ ਬੱਚੇ ਲਈ ਫੋਰਸ ਕਰਦੇ। ਅੱਛਾ ਅੱਛਾ। ਉਹਨਾਂ ਨੂੰ ਆਇਆ ਸੀ ਦਬਾ ਲੀਏ ਵੀ ਇਹ ਜੇ ਕੁਛ ਕਮਾਉਣ ਲੱਗੀ ਤਾਂ ਕਰਕੇ ਵੀ। ਮੈਂ ਇਹ ਕੰਨਾਂ ਰੱਖਿਆ ਦਾ ਵਿਵੋਸ ਲੈਣਾ ਨਾ ਅੰਜੀ। ਉਹਨੂੰ ਥੋੜਾ ਪੂਰੀ ਹੋ ਚੁੱਕੀ ਐ ਜੀ। ਨਹੀਂ ਨਹੀਂ ਤੁਸੀਂ ਕੋਈ ਨਹੀਂ ਘਬਰਾਓ ਨਾ ਜੋ ਮੈਂ ਤੁਹਾਡੀ ਗੱਲ ਸੁਣ ਰਿਹਾ ਹਾਂ ਨਾ ਵੀ ਖੁਦ ਦੇਖੋ ਮੈਂ ਤੁਹਾਨੂੰ ਆਪ ਗੱਲ ਕਰਨਾਂ ਤੁਹਾਡੇ ਨਾਲ ਤੇ ਨਹੀਂ ਘਬਰਾਉਣ ਦੀ ਗੱਲ ਨਹੀਂ। ਸੈਨਾ ਸੋਣਾ ਬੋਲਦੇ ਹਾਂ ਐਡਾ ਸੋਹਣਾ ਤੁਸੀਂ ਇਨਸਾਨ ਹੋ ਪਰ ਦੇਖੋ ਕਈ ਵਾਰ ਕੀ ਹੁੰਦਾ ਨਾ ਕਿਸਮਤ ਕੀ ਹੈ ਇਹ ਹਜੇ ਮੋੜ ਤੇ ਲੈ ਕੇ ਖੜਾ ਕਰ ਦਿੰਦੀ ਹੈ ਬੰਦੇ ਨੂੰ ਮਾੜਾ ਇਨਸਾਨ ਮਿਲ ਜਾਂਦਾ ਜਿਸ ਦੇ ਚੱਲਦੇ ਹੋਏ ਸਾਰੀਆਂ ਘਟਨਾਵਾਂ ਅਜਿਹਾ ਘਟ ਜਾਂਦੀਆਂ ਹਨਾ ਇਹ ਤਾਂ ਕੋਈ ਗੱਲ ਹੈ ਤੇ ਇਹ ਤੁਹਾਡਾ ਨੰਬਰ ਸੀਗਾ ਤੇ ਮੈਂ ਇਹ ਸੋਚਿਆ ਮੈਂ ਕਿ ਹੋ ਸਕਦਾ ਉਹਨਾਂ ਦੀ ਮੰਮੀ ਦਾ ਨੰਬਰ ਹੋਵੇ ਜਾਂ ਫਿਰ ਉਹਨਾਂ ਦੇ ਕੋਈ ਪਾਪਾ ਦਾ ਨੰਬਰ ਹੋਵੇ ਫਿਰ ਮੈਂ ਇੱਕ ਵੇਡਰ ਤੇ ਡਰਦੇ ਨੇ ਟਰ ਮੰਮੀ ਦੇ ਪਾਪਾ ਤਾਂ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨਾ ਫਿਰ ਮੈਂ ਉਹਨਾਂ ਦਾ ਨੰਬਰ ਤਾਂ ਜਾਣ ਕੇ ਨਹੀਂ ਦਿੱਤਾ ਮੈਂ ਕਿ ਜੋ ਵੀ ਹੈ ਮੇਰੇ ਕੇਸ ਤੇ ਮੈਨੂੰ ਹੀ ਪਤਾ ਲੱਗੇ ਜੋ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਾਂ ਕੋਈ ਹਲਚਲ ਹੁੰਦੀ ਹੈ ਮੇਰੇ ਕੇਸ ਤੇ ਜਾਂ ਕੁਝ ਵੀ ਹੁੰਦਾ ਤਾਂ ਕਾਰਵਾਈ ਸਾਰੀ ਮੈਨੂੰ ਪਤਾ ਚੱਲੇ ਹਾਂ ਤੇ ਕੋਈ ਨਾ ਕੇਸ ਮੇਰੇ ਕੋਲ ਹੈ ਤੇ ਹੁਣ ਮੇਰੇ ਤੇ ਕਾ ਪਰਿਵਾਰ ਨਾ ਤਾਂ ਪਰੇਸ਼ਾਨ ਹੋ ਗਏ ਤੇ ਹੁਣ ਤੁਸੀਂ ਨਾ ਮੇਰੇ ਤੇ ਕਾ ਪਰਿਵਾਰ ਵੀ ਮੇਰੀ ਹੈਲਪ ਨਹੀਂ ਕਰਦੀ ਕਹਿੰਦੇ ਵੀ ਤੂੰ ਘਰ ਬਸਾ ਵੀ ਤੈਨੂੰ ਕੀ ਲੋੜ ਹੈ ਵੀ ਇੰਨਾ ਉਹ ਰਿਚ ਫੈਮਿਲੀ ਹੈ ਵੀ ਉਹ ਹੈਗੇ ਪਰ ਮੈਂ ਦਤਾਰਾਂ ਖੜੀ ਹੋਣਾ ਚਾਹਨੀ ਆ ਨਾ ਤਾਰਾ ਸਿਰ ਨਹੀਂ ਹੁਣ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਮੈਂ ਤੁਹਾਡੀ ਹਰ ਸੁੱਖ ਦੁੱਖ ਨੂੰ ਮੈਂ ਸਭ ਸੁਣੂੰਗਾ ਤੁਸੀਂ ਐਨੀ ਟਾਈਮ ਮੈਨੂੰ ਕਦੋਂ ਵੀ ਕਾਲ ਕਰੋ ਮੈਂ ਦੱਸੋ ਵੀ ਮੇਰੇ ਤੇ ਉਹ ਪ੍ਰੈਸ਼ਰ ਕਿਵੇਂ ਕਰ ਸਕਦੀ ਹੈ ਬੱਚੇ ਪੈਦਾ ਕਰਨ ਦੀ ਨੋ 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 ਤੁਹਾਨੂੰ ਪਤਾ ਹੈ ਹਾਈ ਕੋਰਟ ਦਾ ਇੱਕ ਨਵਾਂ ਕਾਨੂੰਨ ਵੀ ਆ ਗਿਆ ਹੈ ਜੀ ਤੁਹਾਨੂੰ ਇਸ ਬਾਰੇ ਨੋਲੇਜ ਹੈ ਇਸ ਬਾਰੇ ਨਹੀਂ ਨਹੀਂ ਤੁਸੀਂ ਸਾਹਿਬ ਜੀ ਤੁਸੀਂ ਸਾਰਾ ਦਿਨ ਕਾਨੂੰਨ ਨਾਲ ਜੋਸ਼ਦੇ ਹੋ ਤੁਹਾਨੂੰ ਪਤਾ ਹੋਵੇਗਾ ਵੀ ਕੀ ਆਇਆ ਕੀ ਨਹੀਂ ਆਇਆ ਪਰ ਮੈਨੂੰ ਨਹੀਂ ਪਤਾ ਸਾਹਿਬ ਜੀ ਇਸ ਬਾਰੇ ਤੇ ਇਹ ਵਿੱਚ ਇਹ ਹੈਗਾ ਕਿ ਹੁਣ ਜਿਹੜੇ ਹਨ ਨਾ ਨਵਾਂ ਕਾਨੂੰਨ ਹੀ ਆਇਆ ਹੈ ਕਿ ਔਰ ਤਾਂ ਵਿਆਹ ਹੋਣ ਦੇ ਬਾਅਦ ਵੀ ਜੇ ਉਸ ਦਾ ਮਨ ਨਹੀਂ ਕਰਦਾ ਮਤਲਬ ਆਪਣੇ ਹਸਬੰਦ ਦੇ ਨਾਲ ਸਬੰਧ ਬਣਾਉਣ ਨੂੰ ਵੀ ਤੁਹਾਨੂੰ ਫਿਜ਼ੀਕਲੀ ਟੌਰਚਰ ਕਰਦਾ ਤੁਹਾਡੇ ਨਾਲ ਸਬੰਧ ਬਣਾਉਣ ਦਾ ਹੁਣੇ-ਹੁਣੇ ਕਾਨੂੰਨ ਆਇਆ 3-4 ਦਿਨ ਪਹਿਲਾਂ ਮੈਂ ਕਿ ਤੁਹਾਨੂੰ ਤੁਹਾਡੇ ਨੋਲੇਜ ਵਿੱਚ ਕਰ ਦਿਆਂ ਮੈਂ ਵੀ ਤੁਹਾਡਾ ਜੇ ਦਿਲ ਨਹੀਂ ਕਰਦਾ ਸਬੰਧ ਬਣਾਉਣ ਨੂੰ ਕਿ ਤੁਹਾਡਾ ਉਹ ਨਾਲ ਮਨ ਨਹੀਂ ਮਿਲਦਾ ਵੀ ਉਹ ਤੁਹਾਨੂੰ ਟੌਰਚਰ ਕਰਦਾ ਹੈ ਤੰਗ ਪ੍ਰੇਸ਼ਾਨ ਕਰਦਾ ਹੈ ਤਾਂ ਤੁਸੀਂ ਲੱਗ ਰਹਿ ਸਕਦੇ ਹੋ ਉਹ ਤੁਹਾਨੂੰ ਫੋਰਸ ਨਹੀਂ ਕਰ ਸਕਦਾ ਤੂੰ ਰਹਿ ਆ ਕੇ ਮੇਰੇ ਨਾਲ ਤੇ ਮੇਰੇ ਘਰ ਦਾ ਮੈਂ ਤਾਂ ਸਾਬਜੀ ਮੈਂ ਦੇਖੋ ਮੇਰੇ ਮੰਮੀ ਪਾਪਾ ਕਰਕੇ ਵੀ ਇਹਨਾਂ ਨੂੰ ਕੋਈ ਐਵੇਂ ਨਾ ਕਹੇ ਨਾ ਮੈਂ ਘਰ ਕੱਪ ਸੋਣਾ ਚੋਣੀ ਹੈਗੀ ਪਰ ਮੈਂ ਉਹਨਾਂ ਦੀ ਮਤਲਬ ਗੁਲਾਮੀ ਨਹੀਂ ਕਰ ਸਕਦੀ ਕਿ ਮੈਂ ਨਹੀਂ ਕਰਨਾ ਉਹਨਾਂ ਦੀ ਗੁਲਾਮੀ ਵੀ ਮੈਂ ਅਜੇ ਪੜਨਾ ਹੈਗਾ ਅੱਗੇ ਮੈਂ ਆਪਣਾ ਫਿਊਚਰ ਕੈਰੀਅਰ ਬਣਾਉਣਾ ਹੈ ਥੋੜਾ ਬਹੁਤ ਵੀ ਜੋ ਮੇਰੇ ਡ੍ਰੀਮਸ ਹਨ ਮੈਂ ਉਹ ਪੂਰੇ ਕਰਨੇ ਹਨ ਜੋ ਵੀ ਹੈ ਹਾਂ ਨਹੀਂ ਜ਼ਰੂਰ ਤੁਹਾਡੇ ਮਾਲਕ ਜ਼ਰੂਰ ਪੂਰੇ ਕਰੂਗਾ ਉਹ ਤਾਂ ਇਹ ਵਾਕ ਕੀ ਹੈ ਕਿ ਜਦੋਂ ਸਾਥ ਦੇਣ ਵਾਲਾ ਨਾਲ ਕੱਢ ਜੇ ਤਾਂ ਫਿਰ ਤਾਂ ਕਦੇ ਘਾਟੇ ਹੁੰਦੇ ਆ ਹਨਾ ਸਾਥ ਦੀ ਤਾਂ ਕਮੀ ਇਹਨਾਂ ਸਾਬਜੀ ਸਾਥ ਤਾਂ ਦੇ ਨਹੀਂ ਰਹੀ ਨਾ ਹੋ ਸਾਥ ਤਾਂ ਬਲਕਿ ਮੈਨੂੰ ਉਹ ਬਾਹਾਂ ਫੜ ਕੇ ਲੱਤਾਂ ਫੜ ਕੇ ਪਿੱਛੇ ਨੂੰ ਘੜੀਤੇ ਆ ਵੀ ਓਹ ਹੋ ਹੋ ਮਾਈ ਗੋਡ ਦੇਖੋ ਇਹਨੇ ਦੋ ਸੀ ਮੈਂ ਸੁਣਿਆ ਕਿ ਪੜ੍ਹੇ ਵੀ ਬਹੁਤ ਦੋ ਸੀ ਮੇਰੇ ਸਾਡੇ ਨਾਲ ਦੇ ਸਟਾਫ ਐ ਮੈਂ ਕਹੇ ਸੀ ਤੇ ਮੈਨੂੰ ਬਹੁਤ ਦੁੱਖ ਹੋਇਆ ਹਨਾ ਕਿ ਤੁਹਾਡੇ ਨਾਲ ਇਦਾਂ ਦਾ ਪੜਾਈ ਕਰਨ ਦੇ ਵਾਅਦੂ ਜਿ ਤੁਹਾਡੇ ਨਾਲ ਇਦਾਂ ਦੀਆਂ ਪ੍ਰੋਬਲਮਸ ਆ ਰਹੀ ਹੈ ਕੁਝ ਟੌਰਚਰ ਹੋ ਰਿਹਾ ਤਾਂ ਮੈਨੂੰ ਬਹੁਤ ਇਹ ਚੀਜ਼ਾਂ ਫੀਲ ਹੋਈਆਂ ਨੇਕੋ ਸਾਹਿਬ ਜੀ ਤੁਹਾਨੂੰ ਹੋ ਰਹੀਆਂ ਮੈਨੂੰ ਪਤਾ ਨਹੀਂ ਕਿੰਨੀਆਂ ਖੁੰਦੀਆਂ ਹਨ ਨਾ ਨਾ ਬਿਲਕੁਲ ਮੈਂ ਮੈਂ ਤੁਹਾਡੇ ਤੁਹਾਡੇ ਦਰਦ ਨੂੰ ਮੈਂ ਬਿਲਕੁਲ ਸਮਝਦਾ ਹਾਂ ਤੁਹਾਡੇ ਦਰਦ ਨੂੰ ਮੈਂ ਬਿਲਕੁਲ ਫੀਲ ਵੀ ਕਰਦਾ ਹਾਂ ਇਸ ਨੂੰ ਤੇ ਹੁਣ ਤੁਸੀਂ ਇਹ ਵੀ ਮੇਰਾ ਨੰਬਰ ਹੈ ਤੁਸੀਂ ਆ ਸੇਵ ਕਰ ਲਿਓ ਤੁਹਾਨੂੰ ਨਾਮ ਤੋਂ ਤਾਂ ਜੇ ਬਿਨਾਂ ਨਾਮ ਤੋਂ ਕਰ ਲਿਓ ਚਾਹ ਤੁਸੀਂ ਸਹਿਬ ਹਨ ਨਾਮ ਮੇਰਾ ਕੀ ਹੈ ਆਪਾਂ ਮਿਲ ਕੇ ਦੱਸਾਂਗੇ ਤੁਹਾਨੂੰ ਕਿ ਤੁਸੀਂ ਤੁਹਾਡੇ ਕੋਲ ਵਕਤ ਹੋ ਤੁਹਾਨੂੰ ਬੁਰਾ ਨਾ ਲੱਗੇ ਤਾਂ ਆਪਾਂ ਇੱਕ ਵਾਰੀ ਮਿਲ ਸਕਦੇ ਹਾਂ ਮੈਂ ਵੀ ਮਿਲਣਾ ਚਾਹੁੰਦਾ ਹਾਂ ਤੁਹਾਨੂੰ ਤੁਹਾਡੀ ਆਵਾਜ਼ ਮੈਨੂੰ ਵਧੀਆ ਲੱਗੀ ਤੁਹਾਡਾ ਮੈਨੂੰ ਬੋਲਣ ਦਾ ਤਰੀਕਾ ਵਧੀਆ ਲੱਗਿਆ ਤੁਸੀਂ ਇੱਕ ਚੰਗੇ ਇਨਸਾਨ ਨੇ ਨਹੀਂ ਸਾਹਿਬ ਤਾਂ ਕਿਵੇਂ ਹੋ ਸਕਦਾਗਾ ਇੰਨੀ ਥੋੜੀ ਹੋ ਸਕਦਾ ਮੈਂ ਕਿਵੇਂ ਨਹੀਂ ਕਰਦੀ ਕਿ ਨਹੀਂ ਤੁਸੀਂ ਇੱਕ ਵਾਰੀ ਆਓ ਨਾ ਤੁਸੀਂ ਇੱਕ ਵਾਰੀ ਇੱਕ ਵਾਰੀ ਆਪਾਂ ਬੈਨਿਆ ਮਿਲਦੇ ਫਿਰ ਆਪ ਅੱਗੇ ਦੀ ਗੱਲਬਾਤ ਜਿਹੜੀ ਆਪਾਂ ਸ਼ੁਰੂ ਕਰਦੇ ਆਂ ਫਿਰ ਕਿਉਂ ਸਾਹਿਬ ਜੀ ਇਹ ਤਾਂ ਨਹੀਂ ਹੋ ਸਕਦਾਗਾ ਵੀ ਕਿੰਨੀ ਹੋ ਕਿ ਨਹੀਂ ਹੋ ਸਕਦਾ ਵੀ ਕੱਲ ਨੂੰ ਥੋੜੀ ਵੀ ਉਹ ਲੰਚਨ ਨਾ ਲਗਾ ਕੇ ਨਹੀਂ ਦੀ ਨਾ ਨਾ ਓਕੇ ਦੇਖੋ ਪਰਸਨਲ ਤੇ ਪ੍ਰੋਫੈਸ਼ਨਲ ਦੇਖੋ ਪਰਸਨਲ ਤੁਸੀਂ ਮੈਂ ਇੱਕ ਏ ਐਸ ਆਈ ਹਾਂ ਤੁਸੀਂ ਇਹ ਛੱਡੋ ਤੇ ਆਪਾਂ ਪਰਸਨਲ ਮਿਲਦੇ ਹਾਂ ਸਾਈਡ ਤੇ ਜੇ ਤੁਹਾਨੂੰ ਪਿਆਸ ਹੀ ਦੀ ਰਹੀ ਹੁਣ ਜੀ ਇੱਕ ਵਾਰ ਤੁਸੀਂ ਦਾ ਚੈੱਕਰ ਲੂ ਮੇਰੇ ਨਾਲ ਸਾਬਿਤ ਕਰ ਦਿਓ online ਤੁਸੀਂ ਇੱਕ ਵਾਰੀ ਆਪਾਂ ਮਿਲ ਗਏ ਤੁਹਾਨੂੰ ਮੈਂ ਫੋਰਸ ਨਹੀਂ ਕਰ ਰਿਹਾ ਨੋਰਮਲੀ ਆਪਾਂ ਕਾਫੀ ਤੇ ਮਿਲਦੇ ਹਾਂ ਉਸ ਤੋਂ ਬਾਅਦ ਜੇ ਤੁਹਾਨੂੰ ਆਪਣੇ ਵਿੱਚ ਲੱਗੇ ਵੀ ਇੱਕ ਦੋਸਤੀ ਦਾ ਹੱਥ ਆਪਾਂ ਗੱਗੇ ਪਤਾਈਏਗਾ ਹਨਾ ਕੋਈ ਨਾ ਤੁਸੀਂ ਕਹਿੰਦੇ ਹੋ ਤਾਂ ਮੈਂ ਮੰਨ ਲੈਂਦਾ ਤੁਸੀਂ ਮੇਰਾ ਨੰਬਰ ਸੇਵ ਕਰੋ ਤੇ ਤੁਸੀਂ ਜਦੋਂ ਵੀ ਫ੍ਰੀ ਹੋਏ ਮੈਨੂੰ ਕਾਲ ਕਰ ਲਿਓ ਮੈਂ ਡਿਊਟੀ ਤੋਂ ਆਫਰ ਚੁਆ ਲਵਾਂਗਾ ਨੰਬਰ ਤੁਹਾਡੇ ਕੋਲ ਹੀ ਆ ਜਾਏਗਾ ਤੇ ਕੈਰ ਹੀ ਹਾਂਸੀ ਆ ਤੁਹਾਨੂੰ ਨਾਮ ਤੋਂ ਹਮਮ ਠੀਕ ਹੈ ਫਿਰ ਹੈ ਠੀਕ ਹੈ